ਦਿਲ ਦਹਿਲਾ ਦੇਣ ਵਾਲੀ ਖਬਰ ਸਾਹਮਣੇ ਆਈ ਹੈ ਸੰਗਰੂਰ ਤੋਂ, ਜਿੱਥੇ dhuri ਅਧੀਨ ਪੈਂਦੇ ਦੋਹਾਲਾ ਰੇਲਵੇ ਫਾਟਕ ਨੇੜੇ ਬਗਲਾਮੁਖੀ ਮੰਦਰ ਦੇ ਦੋ ਪੁਜਾਰੀਆਂ ਨੇ ਨੌਜਵਾਨ ਦਾ ਕਤਲ ਕਰਕੇ ਲਾਸ਼ ਨੂੰ ਹਵਨਕੁੰਡ ਹੇਠਾਂ ਦੱਬ ਦਿੱਤਾ। ਮ੍ਰਿਤਕ ਦੀ ਪਹਿਚਾਣ ਤੇਤੀ ਸਾਲਾ ਸੁਦੀਪ ਕੁਮਾਰ ਪੁੱਤਰ ਗੁਰਿੰਦਰ ਕੁਮਾਰ ਵਾਸੀ dhuri ਵਜੋਂ ਹੋਈ ਹੈ। ਪਰਿਵਾਰ ਮੁਤਾਬਕ ਸੁਦੀਪ ਛੋਟੇ ਬੱਚਿਆਂ ਨੂੰ ਪੰਡਤ ਵਿੱਦਿਆ ਪੜ੍ਹਾਉਂਦਾ ਸੀ ਅਤੇ ਦੋ ਮਈ ਤੋਂ ਘਰ ਨਹੀਂ ਆਇਆ ਸੀ। ਪਰਿਵਾਰਕ ਮੈਂਬਰਾਂ ਨੇ ਮੰਦਰ ਜਾ ਕੇ ਜਦ ਪੁੱਛਗਿੱਛ ਕੀਤੀ ਤਾਂ ਮੰਦਰ ਦੇ ਪੁਜਾਰੀ ਪਰਮਾਨੰਦ ਨੇ ਦੱਸਿਆ ਕਿ ਉਹ ਦੋ ਦਿਨਾਂ ਤੋਂ ਮੰਦਰ ਨਹੀਂ ਆਇਆ, ਪਰ ਜਦ ਪੁਲਿਸ ਨੇ ਮੰਦਰ ਦੇ ਪੁਜਾਰੀ ਪਰਮਾਨੰਦ ਤੋਂ ਪੁੱਛਗਿੱਛ ਕੀਤੀ ਤਾਂ ਉਹਨਾਂ ਨੂੰ ਸ਼ੱਕ ਹੋਇਆ, ਜਿਸ ਤੋਂ ਬਾਅਦ ਪੁਜਾਰੀ ਪਰਮਾਨੰਦ ਦੇ ਨਾਲ ਸਖਤੀ ਨਾਲ ਪੁੱਛਗਿੱਛ ਕੀਤੀ ਗਈ। ਇਸ ਪੁੱਛਗਿੱਛ ਦੌਰਾਨ ਪਰਮਾਨੰਦ ਨੇ ਸੁਦੀਪ ਕੁਮਾਰ ਦੇ ਕਤਲ ਦੀ ਸਾਰੀ ਕਹਾਣੀ ਦੱਸੀ ਅਤੇ ਮੰਨਿਆ ਕਿ ਉਸ ਨੇ ਹੀ ਸੁਦੀਪ ਕੁਮਾਰ ਦਾ ਕਤਲ ਕਰਕੇ ਲਾਸ਼ ਨੂੰ ਹਵਨਕੁੰਡ ਹੇਠਾਂ ਦੱਬ ਦਿੱਤਾ ਸੀ। ਪੁਲਿਸ ਨੇ ਹਵਨਕੁੰਡ ਹੇਠਾਂ ਦੱਬੀ ਲਾਸ਼ ਨੂੰ ਬਾਹਰ ਕੱਢ ਕੇ ਪੋਸਟਮਾਰਟਮ ਦੇ ਲਈ ਸਰਕਾਰੀ ਹਸਪਤਾਲ ਭੇਜ ਦਿੱਤਾ ਹੈ ਤੇ ਬਗਲਾਮੁਖੀ ਮੰਦਰ ਦੇ ਪੁਜਾਰੀ ਪਰਮਾਨੰਦ ਤੇ ਮੁੱਖ ਪੁਜਾਰੀ ਅਸ਼ੋਕ ਸ਼ਾਸਤਰੀ ਦੇ ਖਿਲਾਫ ਕਤਲ ਦਾ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮੈਂ ਇਹ ਕਹਿਣਾ ਚਾਹੁੰਦਾ ਜੀ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਇਹਨਾਂ ਦਾ ਤਾਂ ਅੱਜ ਦਾ ਨਹੀਂ ਜੀ, ਬਹੁਤ ਦੇਰ ਦਾ ਮੁੱਢ ਤੋਂ ਇਹ ਕ੍ਰਿਮੀਨਲ ਬੰਦੇ ਨੇ ਵੱਧ ਰਿਹਾ ਜੀ। ਪਹਿਲਾਂ ਇਹ ਤਿੰਨ ਕਤਲ ਪਹਿਲਾਂ ਹੋ ਚੁੱਕੇ ਨੇ। ਇਹਨਾਂ ਨੇ ਤਿੰਨ ਕਤਲਾਂ ਦੇ ਵਿੱਚ ਕੋਈ ਛੂਹ ਨਹੀਂ ਹੋਣ ਦਿੱਤੀ। ਸਾਡੇ ਸ਼ਹਿਰ ਦੇ ਇੱਕ ਪਤਵੰਤਾ ਬੰਦਾ ਇਹਨਾਂ ਦੀ ਫੁੱਲ ਐਂਡ ਫਾਈਨਲ ਸਪੋਰਟ ਕਰਦਾ, ਜੋ ਮੰਦਰ ਦਾ ਪ੍ਰਧਾਨ ਬਣਿਆ ਹੋਇਆ ਜੀ। ਨਾ ਉਹਨਾਂ ਦੇ ਤਿੰਨ ਬੰਦਿਆਂ ਦਾ ਨਾ ਡਾਕਟਰੀ ਮਨਾ ਹੋਇਆ, ਨਾ ਕੁਝ ਹੋਰ ਹੈ। ਬਾਹਰ ਦੀ ਬਾਹਰ ਬਗੈਰ ਉਸ ਕਰੇ ਤੋਂ ਹੀ ਫੂਕੇ ਗਏ ਨੇ ਜੀ। ਅਤੇ ਉਹੀ ਕੰਮ ਅੱਜ ਮੇਰੇ ਬੇਟੇ ਨਾਲ ਮੇਰੇ ਬੇਟੇ ਨਾਲ ਤਾਂਤਰਿਕ ਵਿੱਦਿਆ ਨਾਲ ਉਹਦਾ ਹਵਨ ਦੇ ਵਿੱਚ ਉਹਦੀ ਬਲੀ ਦੇਣਾ ਚਾਹੁੰਦੇ ਸੀ ਜੀ। ਇਹ ਤਾਂਤਰਿਕ ਪੰਡਤ ਹੈ ਜੀ।
ਕਿਹੜਾ ਬੰਦਾ ਮਤਲਬ ਕਿ ਸਪੋਰਟ ਕਰਦਾ ਹੈ ਉਹਦਾ?
ਇਹ ਇਹਨਾਂ ਦਾ ਸਪੋਰਟ ਜੀ, ਹੈੱਡ ਹੈੱਡ ਇਹਨਾਂ ਦਾ ਜੀ, ਜੋ ਦਿਮਾਗ ਵਾਲਾ ਬੰਦਾ ਜੀ, ਉਹ ਹੈ ਅਸ਼ੋਕ ਸ਼ਾਸਤਰੀ ਜੀ, ਅਸ਼ੋਕ ਕੁਮਾਰ ਸ਼ਾਸਤਰੀ।
ਅਸ਼ੋਕ ਕੁਮਾਰ ਸ਼ਾਸਤਰੀ।
ਜੋ ਅੱਜ dhuri ਸ਼ਹਿਰ ਡਿਵੀਜ਼ਨ ਦੇ ਵਿੱਚ, ਡਿਸਟ੍ਰਿਕਟ sangrur, Punjab ਦੇ ਵਿੱਚ ਇਹੋ ਜਿਹੇ ਆਪਣਾ ਜਿਹੜੇ ਪੰਡਤ ਨੇ, ਜਿਹੜੇ ਟੈਰਰਿਸਟ ਨੇ, ਅੱਤਵਾਦੀ ਨੇ, ਇਹ ਡਾਕੂ ਨੇ, ਲੁਟੇਰੇ ਨੇ, ਇਹਨਾਂ ਦੇ ਨਕੇਲ ਪਾਣੀ ਚਾਹੀਦੀ ਹੈ, ਨੱਥ ਪਾਣੀ ਚਾਹੀਦੀ ਹੈ। ਜਿਹੜਾ ਅੱਜ ਬਗਲਾ ਮੁਖੀ ਮੰਦਿਰ ਦੇ ਆਪਣਾ ਵਿੱਚ ਇਹ ਭਾਣਾ ਵਾਪਰਿਆ, ਸਾਡੇ ਆਪਣਾ ਸ਼ਹਿਰ ਦਾ ਬੱਚਾ ਸੀ ਕਾਲੂ, ਤਾਂ ਬੇਨਤੀ ਹੈ ਅੱਜ ਉਹਨੂੰ ਮੌਤ ਦੇ ਘਾਟ ਪੰਡਤਾਂ ਨੇ ਉਤਾਰ ਦਿੱਤਾ। ਸਾਡੀ ਇਹ ਮੰਗ ਹੈ ਪ੍ਰਸ਼ਾਸਨ ਤੋਂ, ਸਰਕਾਰ ਤੋਂ, ਇਹੋ ਜਿਹੇ ਬੰਦਿਆਂ ਨੂੰ ਚੁਰਾਹੇ 'ਚ ਖੜਾ ਕੇ ਸੰਗਤ ਦੀ ਅਗਵਾਈ ਦੇ ਵਿੱਚ ਫਾਂਸੀ ਦੇਣੀ ਚਾਹੀਦੀ ਹੈ, ਜੋ ਆਉਣ ਵਾਲੇ ਟਾਈਮ ਦੇ ਵਿੱਚ ਕ੍ਰਾਈਮ ਕਰਨ ਵਾਲਿਆਂ ਦਾ ਥਰ ਥਰ ਸਰੀਰ ਆਤਮਾ ਕੰਬਣ ਲੱਗ ਜੇ। ਸਾਡੀ ਇਹ ਸਰਕਾਰ ਤੋਂ, ਪ੍ਰਸ਼ਾਸਨ ਤੋਂ ਮੰਗ ਹੈ, ਇਹ ਜਿਹੜੀ ਗੁੰਡਾਗਰਦੀ ਕੀਤੀ ਗਈ ਇਹਨਾਂ ਨੇ, ਪੰਡਤਾਂ ਨੇ, ਇਹ ਮੰਦਰਾਂ ਦੀ ਆੜ ਲੈ ਕੇ ਆਪਣਾ ਕਾਜੂ ਬਦਾਮ ਪਿਸਤੇ ਖਾਂਦੇ ਨੇ, ਘੰਟੀਆਂ ਵਜਾਉਂਦੇ ਨੇ, ਇਹ ਸਾਡੇ ਸਨਾਤਨ ਧਰਮ ਨੂੰ ਇੱਕ ਧੱਬਾ ਲਾਇਆ, ਦਾਗ ਲਾਇਆ।
ਜਿਹੜੀ ਇੱਕ ਮੰਦਭਾਗੀ ਘਟਨਾ dhuri ਦੇ ਵਿੱਚ ਘਟੀ ਹੈ, ਇੱਕ ਸਾਡੇ ਨੌਜਵਾਨ ਬੱਚੇ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਹੈ। ਉਸ ਦਾ ਜਿਹੜਾ ਸਦਮਾ ਸਾਰੇ ਸ਼ਹਿਰ ਨੂੰ ਹੈ। ਸਾਰਾ ਸ਼ਹਿਰ ਇਸ ਘਟਨਾ ਦੇ ਨਾਲ ਬੜੇ ਸ਼ੌਕ ਦੇ ਵਿੱਚ ਹੈ, ਡਰ ਦੇ ਮਾਹੌਲ ਹੈ। ਸੋ ਪ੍ਰਸ਼ਾਸਨ ਤੋਂ ਇਹ ਮੰਗ ਕੀਤੀ ਜਾਂਦੀ ਹੈ ਕਿ ਜਿਹੜੇ ਦੋਸ਼ੀ ਨੇ, ਉਹਨਾਂ 'ਤੇ ਤੁਰੰਤ ਉਹਨਾਂ ਨੂੰ ਗ੍ਰਿਫਤਾਰ ਕਰਕੇ ਕਾਰਵਾਈ ਕੀਤੀ ਜਾਵੇ ਅਤੇ ਜੋ ਬੱਚਾ ਜਿਹਦਾ ਇਸ ਦੁਨੀਆ ਤੋਂ ਚਲਾ ਗਿਆ ਹੈ, ਉਸ ਨੂੰ ਸੱਚੀ ਸ਼ਰਧਾਂਜਲੀ ਇਹੀ ਹੋਏਗੀ ਕਿ ਅਸੀਂ ਉਹਨੂੰ ਇਨਸਾਫ ਦਵਾ ਸਕੀਏ, ਉਹਦੇ ਕਾਤਲਾਂ ਨੂੰ ਜਿਹੜਾ ਉਹ ਅਸੀਂ ਸਜ਼ਾ ਦਵਾ ਕੇ, ਤਾਂ ਜੋ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਹੋ ਜਿਹੀ ਘਟਨਾ ਇਲਾਕੇ ਦੇ ਵਿੱਚ ਵੀ ਪਰਮਾਤਮਾ ਕਰੇ ਨਾ ਘਟੇ ਅਤੇ ਇਹੋ ਜਿਹੀ ਦਰਿੰਦਗੀ ਕੋਈ ਕਰਨ ਤੋਂ ਪਹਿਲਾਂ ਸੌ ਵਾਰ ਸੋਚੇ ਉਹ ਵੀ ਇਹ ਕੰਮ ਕਰਨ ਦਾ ਕੀ ਨਤੀਜਾ। ਸਾਡਾ ਇਹੀ।
ਇੱਕ ਆਪਣੇ ਉਰੇ ਇੱਕ ਤੇਤੀ ਸਾਲ ਦੇ ਨੌਜਵਾਨ ਦਾ, ਆਪਣੇ ਉਰੇ dhuri ਦਾ ਜਿਹੜਾ ਵਸਨੀਕ ਸੀਗਾ, ਜਿਹਦਾ ਨਾਮ ਆਨੰਦ ਕਰਕੇ ਹੈ, ਸੁਦੀਪ ਉਰਫ ਆਨੰਦ, ਉਹਦਾ ਇਸ dhuri ਦੇ ਇੱਕ ਮੰਦਰ ਹੈ, ਉੱਥੇ ਇਹਦਾ ਕਤਲ ਹੋਇਆ, ਜਿਸ ਸੰਬੰਧੀ ਕੁਝ ਬੰਦੇ ਅਸੀਂ ਰਾਉਂਡ ਅਪ ਕੀਤੇ ਹੈ। ਬਾਕੀ ਐਜ਼ ਪਰ ਇਨਵੈਸਟੀਗੇਸ਼ਨ ਜੋ ਕੁਝ ਵੀ ਸਾਡੇ ਸਾਹਮਣੇ ਆਏਗਾ, ਉਹ ਕਰਨ ਤੋਂ ਬਾਅਦ ਤੁਹਾਨੂੰ ਦੱਸ ਦਾਂਗੇ।
ਸਰ, ਇਹ ਮਾਮਲਾ ਸਾਹਮਣੇ ਕਿਵੇਂ ਆਇਆ?
ਇਹ ਸਾਡੇ ਕੋਲ ਕੋਈ ਅੱਜ ਕੁਛ ਸ- ਦਿਨ ਦੇ ਵੇਲੇ ਸਾਡੇ ਕੋਲ ਕੁਝ ਵਿਅਕਤੀ ਆਏ ਸੀ, ਜਿਨ੍ਹਾਂ ਨੇ ਕਿਹਾ ਸੀ ਕਿ ਸਾਡਾ ਲੜਕਾ ਜੋ ਹੈ ਸਾਨੂੰ ਮਿਲ ਨਹੀਂ ਰਿਹਾ। ਉਹਦੇ ਲ- ਗੁੰਮਸ਼ੁਦਾ ਹੋਣ ਦੀ ਉਹਨਾਂ ਨੇ ਦੱਸਿਆ ਸੀ ਤੇ ਅਸੀਂ ਉਹ ਕਹਿੰਦੇ ਪਰ ਫੋਨ ਉਹਦਾ ਚੱਲ ਰਿਹਾ, ਜਿਹਦੇ ਨਾਲ ਸਾਨੂੰ ਥੋੜ੍ਹਾ ਜਿਹਾ ਡਾਊਟ ਹੋਇਆ ਇਸ 'ਤੇ। ਫਿਰ ਉਹ ਵਰਕ ਕਰਦੇ ਕਰਦੇ ਕੁਛ ਇਹਨਾਂ ਦੇ ਕੋਈ ਕਰੀਬੀਆਂ ਨੇ ਸਾਨੂੰ ਆ ਕੇ ਦੱਸਿਆ ਵੀ ਸਾਨੂੰ ਇਹਨਾਂ ਇਹਨਾਂ ਬੰਦਿਆਂ 'ਤੇ ਸ਼ੱਕ ਹੈ, ਤੇ ਜਦੋਂ ਅਸੀਂ ਉਹਨਾਂ ਨੂੰ ਪੁੱਛਗਿੱਛ ਕੀਤੀ ਤਾਂ ਹੌਲੀ ਹੌਲੀ ਸਾਨੂੰ ਕਲੀਅਰ ਹੋਇਆ। ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜਦੋਂ ਅਸੀਂ ਇੱਕ ਵਾਰ ਪੂਰਾ ਸ਼ੋਰ ਹੋ ਜਾਵਾਂਗੇ, ਫਿਰ ਤੁਹਾਨੂੰ ਸਾਰਾ ਕੁਝ ਅਸੀਂ ਇਹਦੇ ਬਾਰੇ ਦੱਸ ਦਾਂਗੇ।
ਸਰ ਸਰ ਲਾਸ਼ ਦਾ ਪੋਸਟਮਾਰਟਮ ਕਦੋਂ ਤੱਕ ਹੋਏਗਾ?
ਦੇਖੋ, ਇਹ ਕੱਲ੍ਹ ਸਵੇਰੇ ਅਰਲੀ ਮਾਰਨਿੰਗ ਜਿਵੇਂ ਹੀ ਅ, ਦਿਨ ਸ਼ੁਰੂ ਹੋਊਗਾ, ਅਸੀਂ ਕੋਸ਼ਿਸ਼ ਕਰਾਂਗੇ ਵੀ ਜਿੰਨੀ ਜਲਦੀ ਹੋ ਸਕੇ ਉਹਦਾ ਪੋਸਟਮਾਰਟਮ ਕਰਾ ਕੇ ਜਿਹੜੀ ਡੈੱਡ ਬੋਡੀ ਆ ਵਾਰਸਾਂ ਦੇ ਹਵਾਲੇ ਕਰ ਦਈਏ।